ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਤੇ ਸਾਡੇ ਐਸਪੀ ਸ੍ਰੀ ਚੰਦ ਸਿੰਘ ਸਾਹਿਬ ਦੇ ਗਾਈਡਲਾਈਨ ਦੇ ਉੱਪਰ ਇਨਫੋਰਮੇਸ਼ਨ ਸੀਗੀ ਤੇ ਉਹਦੇ ਵਿੱਚ ਕੀ ਹੈਗਾ ਸੀ, ਇੰਸਪੈਕਟਰ ਸੁਰਿੰਦਰ ਸਿੰਘ ਨੇ ਆਪਣੀ ਪਾਰਟੀ ਨਾਲ ਨਾਕਾ ਲਗਾਇਆ ਸੀਗਾ। ਨਾਕੇਬੰਦੀ ਦੌਰਾਨ ਇਹਨਾਂ ਨੂੰ ਇੱਕ ਜਾਂਚ ਦੇ ਵਿੱਚ ਇੱਕ ਬੰਦਾ ਅਰੈਸਟ ਕੀਤਾ, ਛਿੰਦਾ ਸਿੰਘ, ਤੇ ਉਹਦੇ ਤੋਂ ਸਾਨੂੰ ਜਿਹੜੀ ਹੈਗੀ ਹੈ 1 ਕਿਲੋ ਹੈਰੋਇਨ ਤੇ ਡਰੱਗ ਮਨੀ 4 ਲੱਖ ਦੇ ਕਰੀਬ ਬਰਾਮਦ ਹੋਈ ਹੈ।
ਸਰ, ਦੋਸ਼ੀ ਤੇ ਪਹਿਲਾਂ ਵੀ ਮੁਕੱਦਮਾ ਸਰ?
ਹਾਂਜੀ, ਇਹਦੇ ਖਿਲਾਫ ਪਹਿਲਾਂ ਵੀ ਸਦਰ ਫਿਰੋਜ਼ਪੁਰ ਵਿੱਚ ਪਹਿਲਾਂ ਮੁਕੱਦਮਾ ਦਰਜ ਹੈਗਾ ਤੇ ਆਲਰੇਡੀ ਜੇਲ੍ਹ 'ਚ ਸੀਗਾ। 2020 ਦੇ ਵਿੱਚ ਅਰੈਸਟ ਹੋ ਕੇ ਜੇਲ੍ਹ ਗਿਆ ਸੀਗਾ ਤੇ 2022 ਦੇ ਵਿੱਚ ਵਾਪਸ ਆਇਆ ਸੀਗਾ ਤੇ ਫਿਰ ਇਹ ਨਾ ਡਰੋਨ ਦੇ ਰਾਹੀਂ ਜਿਹੜਾ ਹੁਣ ਦਾ ਲੱਗਾ, ਡਰੋਨ ਦੇ ਰਾਹੀਂ ਮੰਗਾਉਂਦਾ ਹੁੰਦਾ ਸੀਗਾ ਤੇ ਇਹ ਹੈ।
ਸਰ, ਦੋਸ਼ੀ ਦਾ ਲਿੰਕ ਕਿਸੇ ਦੇ ਨਾਲ ਹਜੇ ਹੋਏ?
ਹਾਂ, ਫਿਲਹਾਲ ਤੇ ਹੈਗਾ ਵੀ ਜਦੋਂ ਅਸੀਂ ਰਿਪੋਰਟ 'ਚ ਪੇਸ਼ ਕਰਕੇ ਰਿਮਾਂਡ ਇਹਦਾ ਹਾਸਲ ਕੀਤਾ ਜਾ ਰਿਹਾ ਤੇ ਇਹਦੇ ਲਿੰਕ ਬਾਰੇ ਵੀ ਬੈਕਵਰਡ ਲਿੰਕੇਜ ਕੀ ਹੈ, ਫਾਰਵਰਡ ਲਿੰਕੇਜ ਕੀ ਹੈ, ਉਹਦਾ ਪਤਾ ਕੀਤਾ ਜਾਏਗਾ। ਫਿਲਹਾਲ ਲੱਗਾ ਕਿ ਪਾਕਿਸਤਾਨ ਤੋਂ ਇਹਦਾ ਲਿੰਕ ਸੀਗਾ, ਉੱਥੋਂ ਮੰਗਾ ਰਿਹਾ ਸੀ, ਹੁਣ ਇੱਥੇ ਕਿਹੜੇ ਕਿਹੜੇ ਸਪਲਾਈ ਕਰ ਰਿਹਾ ਉਹਦਾ ਪਤਾ ਕੀਤਾ ਜਾਏਗਾ। ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਤੇ ਸਾਡੇ ਐਸਪੀ ਸ੍ਰੀ ਚੰਦ ਸਿੰਘ ਸਾਹਿਬ ਦੇ ਗਾਈਡਲਾਈਨ ਦੇ ਉੱਪਰ ਇਨਫੋਰਮੇਸ਼ਨ ਸੀਗੀ ਤੇ ਉਹਦੇ ਵਿੱਚ ਕੀ ਹੈਗਾ ਸੀ, ਇੰਸਪੈਕਟਰ ਸੁਰਿੰਦਰ ਸਿੰਘ ਨੇ ਆਪਣੀ ਪਾਰਟੀ ਨਾਲ ਨਾਕਾ ਲਗਾਇਆ ਸੀਗਾ। ਨਾਕੇਬੰਦੀ ਦੌਰਾਨ ਇਹਨਾਂ ਨੂੰ ਇੱਕ ਜਾਂਚ ਦੇ ਵਿੱਚ ਇੱਕ ਬੰਦਾ ਅਰੈਸਟ ਕੀਤਾ, ਛਿੰਦਾ ਸਿੰਘ, ਤੇ ਉਹਦੇ ਤੋਂ ਸਾਨੂੰ ਜਿਹੜੀ ਹੈਗੀ ਹੈ 1 ਕਿਲੋ ਹੈਰੋਇਨ ਤੇ ਡਰੱਗ ਮਨੀ 4 ਲੱਖ ਦੇ ਕਰੀਬ ਬਰਾਮਦ ਹੋਈ ਹੈ।
ਸਰ, ਦੋਸ਼ੀ ਤੇ ਪਹਿਲਾਂ ਵੀ ਮੁਕੱਦਮਾ ਸਰ?
ਹਾਂਜੀ, ਇਹਦੇ ਖਿਲਾਫ ਪਹਿਲਾਂ ਵੀ ਸਦਰ ਫਿਰੋਜ਼ਪੁਰ ਵਿੱਚ ਪਹਿਲਾਂ ਮੁਕੱਦਮਾ ਦਰਜ ਹੈਗਾ ਤੇ ਆਲਰੇਡੀ ਜੇਲ੍ਹ 'ਚ ਸੀਗਾ। 2020 ਦੇ ਵਿੱਚ ਅਰੈਸਟ ਹੋ ਕੇ ਜੇਲ੍ਹ ਗਿਆ ਸੀਗਾ ਤੇ 2022 ਦੇ ਵਿੱਚ ਵਾਪਸ ਆਇਆ ਸੀਗਾ ਤੇ ਫਿਰ ਇਹ ਨਾ ਡਰੋਨ ਦੇ ਰਾਹੀਂ ਜਿਹੜਾ ਹੁਣ ਦਾ ਲੱਗਾ, ਡਰੋਨ ਦੇ ਰਾਹੀਂ ਮੰਗਾਉਂਦਾ ਹੁੰਦਾ ਸੀਗਾ ਤੇ ਇਹ ਹੈ।
ਸਰ, ਦੋਸ਼ੀ ਦਾ ਲਿੰਕ ਕਿਸੇ ਦੇ ਨਾਲ ਹਜੇ ਹੋਏ?
ਹਾਂ, ਫਿਲਹਾਲ ਤੇ ਹੈਗਾ ਵੀ ਜਦੋਂ ਅਸੀਂ ਰਿਪੋਰਟ 'ਚ ਪੇਸ਼ ਕਰਕੇ ਰਿਮਾਂਡ ਇਹਦਾ ਹਾਸਲ ਕੀਤਾ ਜਾ ਰਿਹਾ ਤੇ ਇਹਦੇ ਲਿੰਕ ਬਾਰੇ ਵੀ ਬੈਕਵਰਡ ਲਿੰਕੇਜ ਕੀ ਹੈ, ਫਾਰਵਰਡ ਲਿੰਕੇਜ ਕੀ ਹੈ, ਉਹਦਾ ਪਤਾ ਕੀਤਾ ਜਾਏਗਾ। ਫਿਲਹਾਲ ਲੱਗਾ ਕਿ ਪਾਕਿਸਤਾਨ ਤੋਂ ਇਹਦਾ ਲਿੰਕ ਸੀਗਾ, ਉੱਥੋਂ ਮੰਗਾ ਰਿਹਾ ਸੀ, ਹੁਣ ਇੱਥੇ ਕਿਹੜੇ ਕਿਹੜੇ ਸਪਲਾਈ ਕਰ ਰਿਹਾ ਉਹਦਾ ਪਤਾ ਕੀਤਾ ਜਾਏਗਾ। ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਤੇ ਸਾਡੇ ਐਸਪੀ ਸ੍ਰੀ ਚੰਦ ਸਿੰਘ ਸਾਹਿਬ ਦੇ ਗਾਈਡਲਾਈਨ ਦੇ ਉੱਪਰ ਇਨਫੋਰਮੇਸ਼ਨ ਸੀਗੀ ਤੇ ਉਹਦੇ ਵਿੱਚ ਕੀ ਹੈਗਾ ਸੀ, ਇੰਸਪੈਕਟਰ ਸੁਰਿੰਦਰ ਸਿੰਘ ਨੇ ਆਪਣੀ ਪਾਰਟੀ ਨਾਲ ਨਾਕਾ ਲਗਾਇਆ ਸੀਗਾ। ਨਾਕੇਬੰਦੀ ਦੌਰਾਨ ਇਹਨਾਂ ਨੂੰ ਇੱਕ ਜਾਂਚ ਦੇ ਵਿੱਚ ਇੱਕ ਬੰਦਾ ਅਰੈਸਟ ਕੀਤਾ, ਛਿੰਦਾ ਸਿੰਘ, ਤੇ ਉਹਦੇ ਤੋਂ ਸਾਨੂੰ ਜਿਹੜੀ ਹੈਗੀ ਹੈ 1 ਕਿਲੋ ਹੈਰੋਇਨ ਤੇ ਡਰੱਗ ਮਨੀ 4 ਲੱਖ ਦੇ ਕਰੀਬ ਬਰਾਮਦ ਹੋਈ ਹੈ।
ਸਰ, ਦੋਸ਼ੀ ਤੇ ਪਹਿਲਾਂ ਵੀ ਮੁਕੱਦਮਾ ਸਰ?
ਹਾਂਜੀ, ਇਹਦੇ ਖਿਲਾਫ ਪਹਿਲਾਂ ਵੀ ਸਦਰ ਫਿਰੋਜ਼ਪੁਰ ਵਿੱਚ ਪਹਿਲਾਂ ਮੁਕੱਦਮਾ ਦਰਜ ਹੈਗਾ ਤੇ ਆਲਰੇਡੀ ਜੇਲ੍ਹ 'ਚ ਸੀਗਾ। 2020 ਦੇ ਵਿੱਚ ਅਰੈਸਟ ਹੋ ਕੇ ਜੇਲ੍ਹ ਗਿਆ ਸੀਗਾ ਤੇ 2022 ਦੇ ਵਿੱਚ ਵਾਪਸ ਆਇਆ ਸੀਗਾ ਤੇ ਫਿਰ ਇਹ ਨਾ ਡਰੋਨ ਦੇ ਰਾਹੀਂ ਜਿਹੜਾ ਹੁਣ ਦਾ ਲੱਗਾ, ਡਰੋਨ ਦੇ ਰਾਹੀਂ ਮੰਗਾਉਂਦਾ ਹੁੰਦਾ ਸੀਗਾ ਤੇ ਇਹ ਹੈ।
ਸਰ, ਦੋਸ਼ੀ ਦਾ ਲਿੰਕ ਕਿਸੇ ਦੇ ਨਾਲ ਹਜੇ ਹੋਏ?
ਹਾਂ, ਫਿਲਹਾਲ ਤੇ ਹੈਗਾ ਵੀ ਜਦੋਂ ਅਸੀਂ ਰਿਪੋਰਟ 'ਚ ਪੇਸ਼ ਕਰਕੇ ਰਿਮਾਂਡ ਇਹਦਾ ਹਾਸਲ ਕੀਤਾ ਜਾ ਰਿਹਾ ਤੇ ਇਹਦੇ ਲਿੰਕ ਬਾਰੇ ਵੀ ਬੈਕਵਰਡ ਲਿੰਕੇਜ ਕੀ ਹੈ, ਫਾਰਵਰਡ ਲਿੰਕੇਜ ਕੀ ਹੈ, ਉਹਦਾ ਪਤਾ ਕੀਤਾ ਜਾਏਗਾ। ਫਿਲਹਾਲ ਲੱਗਾ ਕਿ ਪਾਕਿਸਤਾਨ ਤੋਂ ਇਹਦਾ ਲਿੰਕ ਸੀਗਾ, ਉੱਥੋਂ ਮੰਗਾ ਰਿਹਾ ਸੀ, ਹੁਣ ਇੱਥੇ ਕਿਹੜੇ ਕਿਹੜੇ ਸਪਲਾਈ ਕਰ ਰਿਹਾ ਉਹਦਾ ਪਤਾ ਕੀਤਾ ਜਾਏਗਾ।